ਤੇ ਤੁਰਦਾ ਬੜਾ ਸੋਹਣਾ ਲੱਗਦਾ ਉਹ।
ਪੁੱਤ ਹੁਣ ਤਾਂ ਆ ਤਾਂ ਦਸ ਨੰਬਰ ਦੀ ਐ, ਇੱਥੇ ਪਈ ਐ ਬਾਰਾਂ ਕੁ ਨੰਬਰ ਦੀ, ਇਹ ਮਿਲ ਸਕਦੀ ਐ।
ਉਹ ਯਾਰ ਬਾਪੂ ਐ ਬਾਪੂ ਐ ਨਾ ਕਰਿਆ ਕਰ ਯਾਰ।
ਫਿਲਹਾਲ ਤਾਂ ਮੇਰੇ ਕੋਲ ਇਹੀ ਐ।
ਉਹ ਬਾਪੂ ਲੈਣ ਲੈ ਕੇ ਦੇ ਦੇ ਯਾਰ, ਐ ਕਾਹਤੋਂ ਕਰਦਾ?
ਕੀ ਕੀ ਲੈ ਕੇ ਦੇ ਦਾਂ?
ਉਹ ਤਾਂ ਬਕਿਆ ਦਾਂਗੇ, ਵੇਚ ਦੇ ਪਰਾਂ ਉਹਨੂੰ, ਮੈਂ ਤਾਂ ਚਲਾਉਂਦਾ ਨਹੀਂ ਉਹਨੂੰ, ਉਹ ਮਸ਼ੀਨ ਜੀ ਨੂੰ ਤਾਂ।
ਕਿਹਨੂੰ? ਕਿਉਂ ਹੁਣ ਕੀ ਹੋ ਗਿਆ?
ਉਹ ਤਾਂ ਨਹੀਂ ਤਾਂ ਮੇਰੇ ਤਾਂ ਗਰਦ ਪੈਂਦੀ ਐ, ਨਾਲੇ ਸਾਹ ਹੋ ਗਿਆ।
ਹਾਂ, ਅੱਛਾ, ਹੋਰ ਤਾਂ ਨਹੀਂ ਕੁਛ ਹੋਇਆ?
ਮੈਂ ਨਹੀਂ ਚਲਾਉਂਦਾ ਇਸ ਤੋਂ ਬਾਅਦ। ਆ ਚਗੇੜੇ ਵਰਗੇ ਲੋਟ ਆਉਂਦੇ, ਖਾ ਕੇ ਮਿਰਚਾਂ ਨਾਲ ਰੋਟੀਆਂ, ਤੇ ਨਾਲੇ ਕਹਿੰਦੇ ਮੱਖਣੀ ਲਿਆ ਕੇ ਦੇ, ਫਲਾਨਾ ਦੇ ਆ, ਉੱਥੇ ਜ਼ਿਮੀਂਦਾਰਾਂ ਨਾਲ ਲੜਾ ਤੇ ਦੋ ਨਾਲ ਇਹਨਾਂ ਨੇ।
ਸਾਹ ਦਾ ਤਾਂ ਟੀਕਾ ਲਾ ਦੂੰਗਾ ਮੈਂ। ਅੱਛਾ,
ਉਹ ਟਾਲੀ 'ਚ ਮਾਰਿਆ ਕੁੱਪਾ ਜਾਂ ਕੰਜਰ ਦਿਆਂ ਨੇ, ਤੇ ਉਹ ਕਹਿੰਦਾ ਇਹਨਾਂ ਨੂੰ ਤਾਂ ਚਲਾਉਣੀ ਨਹੀਂ ਆਉਂਦੀ ਝਗੜੇ ਨੂੰ।
ਹਾਂ, ਅੱਛਾ, ਤੂੰ ਕੀ ਕਰਦਾ ਸੀ? ਹਾਂ,
ਉਹ ਕਿਵੇਂ ਕਹਿ ਲਿਆ?
ਓਏ ਠੀਕ ਆ, ਆ ਗਿਆ ਝਗੇੜਾ।
ਹਾਂ, ਕੀ ਗੱਲ ਸਾਹਿਬ ਕਰੀ ਜਾਂਦਾ?
ਓਏ ਬਹਿ ਜਾ ਓਏ, ਤੇਰੀਆਂ ਹੀ ਗੱਲਾਂ ਕਰ।
ਐਂ ਵਾਲੀ ਮੰਗਦਾਗਾ, ਐਂ ਵਾਲੀ।
ਆਏ ਵਾਲੀ ਮੰਗਦਾ।
ਹਾਂ, ਏ ਬੀ ਸੀ ਕੀ ਕਿਹਾ ਸੀ ਓਏ?
ਜੇਸੀਬੀ ਗਿਆ ਬਾਪੂ ਓਏ।
ਹਾਂ, ਉਹ ਖੜੋਂਚਾ ਆ
ਬਾਬਾ, ਮੈਂ ਇਹਦਾ ਰਜਾ ਤਾਂ ਨਾ ਮੈਂ ਜਾਵਾਂ, ਮੇਰਾ ਹਿਸਾਬ ਨਹੀਂ ਕਰਦਾ ਇਹ,
ਹੈਂ।
ਲੈ
ਹਿਸਾਬ ਨਹੀਂ ਕਰਦਾ ਮੇਰਾ।
ਨਾ ਪੁੱਤ, ਤੂੰ ਤਾਂ ਸਾਡੇ ਇੰਨਾ ਤਕੜਾ ਹੈਲਪਰ ਆ, ਤੂੰ ਤਾਂ ਮੁੱਦਤਾਂ ਤੋਂ ਪੀੜੇ ਤੇਰਾ ਤੇਰਾ ਪਿਓ ਵੀ, ਤੇਰਾ ਪਿਓ ਮੈਨੂੰ ਖੁੰਝੇ ਲਾ ਗਿਆ, ਹੁਣ ਤੂੰ ਮੇਰੇ ਪੁੱਤ ਨੂੰ ਖੁੰਝੇ ਲਾ ਦੇ।
ਨਾ ਨਾ, ਮੇਰਾ ਹਿਸਾਬ ਕਰਿਆ ਨਾ, ਮੈਂ ਰੁਪਈਆ ਦਾ ਦਿੱਤਾ। ਫਿਰ ਮੇਰੇ ਪੈਸੇ ਦਾ ਜੋ ਜਿਹੜਾ ਕੰਮ ਕਰਿਆ ਮੈਂ ਇਹਦੇ ਨਾਲ।
ਓ ਮੇਰੀ ਮੇਰੀ ਗੱਲ ਸੁਣ ਝਗੜਿਆ, ਮਸ਼ੀਨ ਤਾਂ ਕਵਾੜ ਹੀ ਨਿਬੜਨਾ ਝਗੜੇ ਨੇ ਮੇਰੇ ਤਾਂ ਕੰਨ ਦੁਖਣ ਲਾਤੇ ਯਾਰ।
ਹਾਂ,
ਬਈ ਮੈਂ ਕਿਹੜਾ ਲਾਇਆ ਸੀਗਾ?
ਮੈਂ ਲਾਇਆ ਤਾਂ ਚੰਗੇ ਨੂੰ ਸੀ।
ਤੈਂ ਲਾਇਆ ਤੈਂ।
ਓਏ ਲਾਇਆ ਤਾਂ ਚੰਗੇ ਨੂੰ ਸੀ ਵੀ ਨਵੀਂ ਮਸ਼ੀਨ ਲੈਤੀ ਐ, ਚਲਾਉਣ ਜਾਣਦਾ, ਡਰਾਈਵਰ ਵਧੀਆ ਐ। ਇਹਨੇ ਕੀ ਪਤਾ ਖੂੰਜੇ ਲਾਤੇ ਝਗੜੇ ਨੇ।
ਤੂੰ ਤਾਂ ਸਾਰਾ ਕੁਛ ਨਾ ਭੋਰਤਾ ਮੈਨੂੰ, ਇੱਕ ਇੱਕ ਚੀਜ਼ ਕਦੇ ਕੁਛ ਲੈ ਦੇ, ਕਦੇ ਕੁਛ ਲੈ ਦੇ। ਪਹਿਲਾਂ ਧੱਕੇ ਨਾਲ ਵਿਆਹ ਕਰਾ ਲਿਆ, ਉਹ ਨੀ ਨੂੰਹ ਜੀ ਲੋਟ ਆਉਂਦੀ ਹੈਗੀ, ਉਹਨੂੰ ਆ ਆ ਲੈ ਕੇ ਦਿੱਤੀ ਐ। ਆਹਾ ਦੇਖ ਲੈ, ਥੱਬਾ ਲੱਗਿਆ ਅੱਧਾ ਲੱਖ
ਅੱਧਾ ਲੱਖ ਲੱਗਿਆ ਫਿਰ ਉਹੀ ਦਾ ਅੱਧਾ ਲੱਖ ਤਾਂ ਉਧਰ ਲਾਇਆ, ਮਸ਼ੀਨ ਤੇ ਵੀ ਵੱਜੂਗਾ।
ਹੈਂ। ਦੋ ਮਹੀਨੇ ਪਹਿਲਾਂ ਉਹ ਗੱਡੀ ਲੈਤੀ ਐ, ਫਿਰ ਮੋਟਰਸਾਈਕਲ ਲੈ ਲਿਆ ਇਹਨੇ ਪਹਿਲਾਂ, ਰੁਪਈਆ ਇੱਕ ਨਹੀਂ ਦਿੱਤਾ ਮੈਨੂੰ, ਕਿਰਪਾਨ ਲੈ ਕੇ ਦੇਤੀ।
ਉਹ ਤੂੰ ਤੂੰ ਇਹਨਾਂ ਨੂੰ ਰੋਣਾ ਹੈ, ਕੱਲ ਨੂੰ ਮੈਨੂੰ ਐ ਲੱਗਦਾ ਵੀ ਹੋਰ ਨਾ ਖੜਾ ਦੇ ਇੱਥੇ ਲਿਆ ਕੇ ਇੱਕ।
ਓਏ ਲਿਆਵਾਂਗੇ।
ਕੋਈ ਪਤਾ ਨਹੀਂ, ਕੋਈ ਪਤਾ ਨਹੀਂ। ਮੈਂ ਤਾਂ ਹੁਣ ਦੇਖਦਾ ਇਹਨਾਂ ਨੂੰ ਡੰਡੀ ਲਾਉਣਾਗਾ ਦੋਨਾਂ ਨੂੰ।
ਓਏ ਬਾਪੂ ਤੂੰ ਇਹਨੂੰ ਐ ਪੁੱਛ ਕਦੇ ਰੋਟੀ।
ਹਾਂ ਓ ਭਾਈ,
ਮੈਂ ਤੈਨੂੰ ਦੱਸਦਾ ਇੱਕ ਗੱਲ, ਜੇ ਉਹ ਰੋੜੀ ਕੁੱਟ ਕੇਰਾਂ ਮੈਂ ਚਲਾਤਾ, ਮੁੜ ਕੇ ਫਿਰ ਹੋਰ ਤੋਂ ਨਹੀਂ ਚੱਲਦਾ ਉਹ।
ਹੂੰ ਓਏ ਮੇਰੀ ਗੱਲ ਸੁਣ ਲੈ, ਧਨਪੁਰੇ ਤੋਂ ਹਵਾ ਪੈਂਦੀ ਐ, ਜੇ ਹਵਾ ਨਹੀਂ ਪੈਂਦੀ ਇੱਥੋਂ ਨੇੜੇ ਤੇੜਿਓਂ।
ਹੂੰ ਮੈਨੂੰ ਹਵਾ ਹਵਾ ਦਾ ਯਾਰ, ਮੈਂ ਤੈਨੂੰ ਉਹ ਨਹੀਂ ਕਰਦਾ।
ਹਾਂਜੀ ਬਾਪੂ ਜੀ।
ਚੰਗਾ
ਇਹਨਾਂ ਨੂੰ ਲੈ ਜਾ,
ਜੇ ਰੂੜੀ ਕੁੱਟ ਮੈਂ ਚਲਾਉਂਗਾ।
ਮੈਂ ਕਿੱਥੇ ਲੈ ਕੇ ਜਾਵਾਂ?
ਡੱਕੇ ਬੈਠੇ ਆ ਦੋਨੇ, ਮੇਰਾ ਸਿਰ ਖਾ ਲਿਆ ਇਹਨਾਂ ਨੇ।
ਤੇ ਬਾਪੂ ਜੀ ਬਿਠਾਇਆ ਸਰਾਣੇ ਫੇਰ ਹੀ ਆ, ਤੂੰ ਕਿਉਂ ਬਿਠਾਏ ਨੇਗੇ? ਮੈਂ ਨਹੀਂ ਵੜਨ ਦਿੰਦੀ ਕਮਰੇ 'ਚ ਇਹਨਾਂ ਨੂੰ। ਉਹ ਜਿਹਾ ਇਹ ਹੈਗਾ, ਉਹ ਜਿਹਾ ਇਹ ਹੈਗਾ, ਤੇਰਾ ਪੁੱਤ ਕਿਹੜਾ ਘੱਟ ਆ?
ਓਏ ਡਰਾਈਵਰ ਰੱਖਣਾ ਝਗੇੜਾ
ਮੈਂ ਸੱਦ ਕੇ ਲਿਆਤੇ ਆ, ਸੱਦ ਕੇ ਲਿਆਤੇ ਆ। ਆ ਤੇਰਾ ਕੁਛ ਲੱਗਦਾ, ਤੇਰਾ ਭਣੋ, ਤੇਰਾ ਪ੍ਰਾਹੁਣਾ ਕੁਛ ਲੱਗਦਾ, ਨਲਦਾ ਮੰਗਦਾ ਉਹ ਐਂ ਜੀ ਕਰਨ ਵਾਲੀ, ਐਂ ਜੀ ਕੀ ਕਹਿੰਦੇ ਹੁੰਦੇ ਆ ਫੜਾਂ
ਜਾਣ ਦੇ ਮੈਂ ਝਗੜਾ ਨੂੰ ਹੈ।
ਜੇਸੀਬੀ
ਜੇਸੀਬੀ।
ਜੇਸੀਬੀ, ਤੇ ਨਲੇ ਮੰਗਦਾਗਾ ਰੋੜੀ ਕੁੱਟ।
ਜੇਸੀਬੀ ਮੰਗਦਾ।
ਫਿਰ ਕੀ ਆ ਬਾਪੂ, ਲਿਆ ਦੇ।
ਤੇਰੀ ਨੀ ਤੇਰੀ ਕਿੱਥੇ ਆ ਭੈਣ ਦੇ ਕਮਲੇ,
ਲੈ
ਹੂੰ ਓਏ ਡਾਂਗ ਤਾਂ
ਮੇਰੀ ਡਾਂਗ ਕਿੱਥੇ ਆ?
ਬੇ ਬਾਪੂ, ਬੇ ਬਾਪੂ ਮੇਰੀ।
ਕੁੱਤੀ ਲੈ ਗਈ ਚੱਕ ਕੇ ਹੋ ਜਾਂਦੀ ਐ।
ਸੱਜਰਾ ਡਾਂਗ ਸੀ ਕਿ ਚੂਹਾ ਸੀ ਓਏ?
ਓਏ ਦੇ ਓ ਚਾਨ
ਕਿੱਧਰ ਰਹਿ
ਇਹ ਤਾਂ ਢੱਕੀ ਢੁੱਕੀ ਜੀ ਵਾਲੀ ਪਈ ਆ ਬੜਿਆ।
ਦੇਖ ਲਾ ਦੇਖ ਲਾ, ਤੈਂ ਦੱਸ ਕੀ ਕਰਨਾ।
ਉਹ ਫੇਰ ਹੀ ਸੌਦਾ ਤਾਂ ਹੁੰਦਾ ਹੁੰਦਾ।
ਵਧੀਆ। ਓਏ ਉਹ ਤਾਂ ਕੋਈ ਗੱਲ ਨਹੀਂ, ਲਾ ਕੇ ਦਿਖਾ ਦਾਂਗੇ, ਨਵੀਂ ਐ ਉਹਦਾ, ਕੋਈ ਨਹੀਂ ਕੋਈ ਨਹੀਂ।
ਉਹਦਾ ਨਾ ਨਾ ਲਾਉਣ ਨੂੰ ਤਾਂ ਚੀਜ਼ ਦਾ ਵੀ ਪਤਾ ਲੱਗ ਜਾਂਦਾ।
ਤੂੰ ਟਾਇਰ ਟੂਰ ਓਏ ਹੋਰ ਦੇ ਦੇਖ ਲੈ, ਪਰ ਲੈ ਜਾ ਭਰਾ ਬਣ ਕੇ।
ਲੈ ਤਾਂ ਜਾਵਾਂਗੇ, ਸੌਦਾ ਸੁਦਾ ਹੋਊ ਤਾਂ ਫੇਰ ਹੀ ਆ।
ਆ ਵਾਧਾ ਘਾਟਾ ਕਰਕੇ ਲੈ ਜਾ। ਮੇਰੇ ਜਵਾਕ ਜੀ ਨੇ ਲਹੂ ਪੀ ਲਿਆ ਭਰਾਵਾ, ਉਹਨੇ ਲੈ ਲਿਆ ਜਮਾ।
ਜਮਾ ਖੂੰਜੇ ਲਾਤਾ।
ਮੈਂ ਕਹਿੰਦਾ ਕਿਹੜਾ ਪੁੱਛਦਾ ਖੂੰਜੇ ਖੂੰਜਿਆਂ ਨੂੰ ਵੀ ਬੁਰਾ ਹਾਲ ਹੋਇਆ ਪਿਆਗਾ।
ਅੱਛਾ,
ਮੇਰਾ ਤਾਂ ਉਹਨੇ ਸੀਤ ਕੱਢਤਾ ਸੀਤ।
ਉਹ ਤਾਇਆ ਕਿੱਧਰ ਫਿਰਦਾ?
ਮੈਂ ਤਾਂ ਲਈ ਜਾਊਂਗਾ ਫਿਰ।
ਮਸ਼ੀਨ ਲਵੇ ਗੇੜੇ ਦਿੰਦਾ।
ਆ ਦੇ ਇੱਧਰ ਆਪਣਾ ਉਹ ਖੜਿਆ ਸਕੰਜੇ ਜਿਹੇ ਵਾਲਾ।
ਅੱਛਾ, ਉਹਦਾ ਤਾਂ ਕੋਈ ਨਹੀਂ,
ਓਏ ਉਹ ਤਾਂ ਖੜਾ ਇੱਧਰ ਖੜਾ, ਉਹ ਤਾਂ ਲੁ-
ਦੇਖਾਂ ਖਾਣਾ ਗਾ
ਉਹ ਤਾਂ ਲੋਕਲ ਜੀ ਚੀਜ਼
ਉਹ ਤਾਂ
ਪੂਰਾ ਗਾ।
ਹੁੰਦੀ ਆ।
ਪੱਲੀ ਪਾਈ ਹੋਈ ਆ, ਪਾਈ ਹੋਈ ਆ ਤਰਪਾਲ।
ਉਹ ਤਾਂ ਕੋਈ ਗੱਲ ਨਹੀਂ, ਇਹ ਵੇਚਦਾ ਬੁੜਾ ਫਿਰ।
ਹਾਂ
ਵੇਚਦਾ ਕਾ ਕੋਈ ਗੱਲ ਨਹੀਂ ਫਿਰ, ਐ ਕਿਹਾ ਕਾਹਦੇ ਪਿੱਛੇ ਵੇਚਦਾ ਤਾਂ ਯਾਰ, ਇੰਨਾ ਵਧੀਆ ਕੰਮ ਕਰਦੇ ਆ।
ਹੋਰ ਉਹ ਬਈ ਉਹ ਦੱਸੋ, ਉਹ ਦੇਖ ਲਾ ਕਾਹਨੂੰ ਮੁੰਡਾ, ਤੈਨੂੰ ਪਤਾ ਤਾਂ ਹੈ ਗਿਆ, ਲਹੂ ਪੀ ਲਿਆ ਉਹਨੇ।
ਉਹ ਖਾਸਿਆ ਕਹਿੰਦਾ ਡੱਕਾ ਤੋੜਦਾ ਨਹੀਂ, ਪੈਸੇ ਗਰਾਹੀ ਤਾਂ ਪਹਿਲਾਂ ਨਹੀਂ ਖੜੀ ਆ।
ਹੈਂ ਹੁਣ ਕਹਿੰਦਾ ਜੇਸੀਬੀ ਲਿਆ ਕੇ ਦੇ, ਇੱਕ ਕਹਿੰਦਾ ਰੋੜੀ ਕੁੱਟ ਲੈ ਕੇ ਦੇ। ਮੈਨੂੰ ਤਾਂ ਇਹਨੇ ਪੜਤਾ ਨਹੀਂ ਪਾਇਆ, ਕੀ ਕੀ ਲੈ ਕੇ ਦੇਵਾਂ ਮੈਂ ਉਹਨੂੰ?
ਉਹ ਕਿਉਂ ਮੈਂ ਹਟਦਾ ਨਹੀਂ ਇਹ
ਲੈ ਆ ਗਿਆ ਮੰਗਰੀ, ਆ ਗਿਆ ਮੰਗਰੀ।
ਆ ਗਿਆ ਕੋਈ।
ਲੈ ਹਮੇ ਅਤੀਆ ਲਿਆਤਾ ਹੈ ਤੇ
ਆ ਵਪਾਰੀ ਲਈ ਫਿਰਦਾਗਾ ਨਾਲ।
ਉਹ ਫਿਰ ਮੈਂ ਤਾਂ ਬਾਈ ਹੁਣ ਇਹਨੇ ਕਿਹਾ ਗਾ ਯਾਰ, ਮੈਂ ਤਾਂ ਚੀਜ਼ ਵੇਖਣੀ ਆ।
ਵਧੀਆ ਇਹਨੂੰ ਤੇਰੇ ਬਾਰੇ ਹੈਂ ਕਰਨਾ ਕੀ ਹੈ, ਬੋਲ ਕਿਵੇਂ ਕਰਨਾ, ਰੱਖੇਗਾ ਕਿ ਵੇਚਣਾ?
ਲੈ ਹੁਣ ਕੀ ਕਰੀਏ? ਮੈਥੋਂ ਤਾਂ ਚੱਲਦੀ ਨਹੀਂ, ਚੰਗੇੜੇ ਵਰਗੇ ਨੇ ਕੰਨਾਂ ਨੂੰ ਹੱਥ ਲਵਾਤੇ ਮੇਰੇ ਤਾਂ।
ਲੈ ਕਰ ਲੈ ਕੇ ਉਹਨੂੰ ਭਾਂਡਾ।
ਹੈਂ, ਡਰਾਈਵਰ ਰੱਖਿਆ ਸੀ ਚੰਗੇੜਾ, ਸਾਰਾ ਖਰਾਬ ਕਰਤੀ ਇਹ।
ਫੇਰ ਕਿਤੇ ਇਹ ਕਹਿੰਦਾ ਚੱਲਦੀ ਨਹੀਂ, ਫਿਰ ਮੈਂ ਆਪਾਂ ਲੈ ਲਾਂਦੇ ਆ।
ਇਹਨਾਂ ਨੂੰ ਐ ਨਹੀਂ ਪਤਾ ਕਿੰਨਾ ਰੁਪਿਆ ਕਮਾਇਆ, ਕਿੰਨਾ ਡਾਇਆ, ਕਿੰਨਾ ਲੱਗਿਆ ਨਾ ਕਰਿਆ, ਪਤਾ ਨਹੀਂ ਕਿੱਥੇ ਖਾ ਗਏ। ਲਾ ਕੇ ਸੀਜ਼ਨ ਵੀ ਪਤਾ ਨਹੀਂ ਲੱਗਿਆ ਇਹਨਾਂ ਨੂੰ ਕਿੱਥੇ ਵਗ ਗਿਆ।
ਓਏ ਛੇ ਜਣੇ ਚਲਾਂਗੇ, ਗਰਾਹੀ ਇਕੱਠੀ ਕਰਨ ਵਾਲੀ ਪਈ ਐ ਪਿੰਡ 'ਚ।
ਲੈ
ਤਿੰਨ ਲੱਖ ਦਾ ਕੰਮ ਕਰਿਆ ਸੀ, ਇੱਕ ਲੱਖ ਰੁਪਏ ਚੰਗੇੜੇ ਤੇ ਖਰਚ ਆ ਗਿਆ।
ਉਹ ਚਾਚਾ ਯਾਰ ਹੋਰ ਪਾਸੇ ਤੁਰਿਆ ਫਿਰਦਾ ਰਿਹਾ ਯਾਰ, ਖੜਦਾ ਤਾਂ ਹੈ ਨਹੀਂ ਮਸ਼ੀਨ ਕੋਲੇ। ਹੈਂ, ਅਸੀਂ ਤਾਂ ਵੇਚਦੇ ਨਹੀਂ ਭਾਈ ਮਸ਼ੀਨ। ਨਾ ਨਾ ਵੇਚਦੇ ਨਹੀਂ।
ਵੇਚਦੇ ਨਹੀਂ, ਉਹ ਤਾਂ ਸਾਡੀ ਬਈ ਚੀਜ਼ ਹੈ ਦੇਖ।
ਹਾਂ ਨਾ ਇਹ ਬੁੜੇ ਦਾ ਕੀ ਹੈ, ਇਹਨੂੰ ਬੁੜਾ।
ਇਹ ਕਹਿੰਦਾ ਵੇਚਣੀ ਆ ਬੁੜਾ ਕਹਿੰਦਾ।
ਉਹ ਵੇਚ ਯਾਰ ਬਾਪੂ ਪਰਾਂ ਤੂੰ।
ਨਾ ਨਾ ਵੇਚਦੇ ਨਹੀਂ ਤਾਇਆ, ਨਾ ਨਾ ਤਾਇਆ ਵੇਚਦੇ ਨਹੀਂ।
ਤੂੰ ਓਏ ਚਖੇੜੇ ਲੈ, ਉਹ ਤਾਂ ਆਪ ਕਹੀ ਜਾਂਦਾ ਵੇਚ ਦੇ।
ਉਹ ਤਾਂ ਕਹਿੰਦਾ ਮੈਥੇ ਤਾਂ ਚੱਲਦੀ ਨਹੀਂ।
ਨਾ ਨਾ ਆਪਾਂ ਨਹੀਂ ਵੇਚਦੇ।
ਓਏ ਅਸੀਂ ਤਾਂ ਰੋੜੀ ਕੁੱਟ ਲਿਆਵਾਂਗੇ ਚੰਗੇੜਿਆਂ,
ਲੈ
ਨਾ ਨਾ ਰੋੜੀ ਕੁੱਟ, ਰੋੜੀ ਕੁੱਟ ਭੈਣ ਦੇ ਸੜਕਾਂ ਤਾਂ ਨਵੀਆਂ ਬਣ ਗਈਆਂ, ਰੋੜੀ ਕੁੱਟ ਕਿੱਥੇ ਚਲਾਊ ਇਹ?
ਅਸੀਂ ਨਹੀਂ ਰੱਖਦੇ ਇਹ। ਉਹ ਰੋੜੀ ਕੁੱਟ ਕੇ ਸੁਣ ਦਾਦਾ, ਮੇਰੀ ਗੱਲ ਸੁਣ।
ਇਹਨੂੰ ਵੀ ਸੂਹ ਆ ਯਾਰ, ਹੁਣ ਤਾਂ ਹਾਈ ਫਾਈ ਵੱਡੇ ਰੋਡ ਬਣ ਗਏ।
ਓਏ ਦਾਦਾ ਤੂੰ ਤਾਂ ਸਿਆਣਾ ਗਾ, ਰੋੜੀ ਕੁੱਟ ਤੇ ਕਮਾਈ ਪਤਾ ਕਿੰਨੀਆਂ ਸੜਕਾਂ ਤੇ ਇੰਨੀਆਂ ਰੋਡ ਬਣਦੇ ਆ।
ਲੈ
ਉਹ ਸੜਕਾਂ ਤਾਂ ਆਇਆ ਹੁਣ ਸਾਰੀਆਂ ਨਵੀਆਂ ਬਣ ਗਈਆਂ, ਕਿਹੜੀਆਂ ਸੜਕਾਂ ਬਣਦੀਆਂ ਨੀਆਂ?
ਹੈਂ ਓਏ, ਤੈਨੂੰ ਰਾਇ ਕਿਹੜੇ ਕੰਜਰ ਨੇ ਦਿੱਤੀ ਵੀ ਰੋੜੀ ਕੱਟ ਲੈ ਲੈ?
ਓਏ ਮੈਨੂੰ ਤਾਂ ਉਹਨਾਂ ਨੇ ਆਖਿਆ ਸੀ ਜਰਨੈਲ ਕੇ ਮੁੰਡੇ ਨੇ ਯਾਰ, ਕਹਿੰਦਾ ਕੰਮ ਵਾਧੂ ਹੈ।
ਲੈ ਲੈ
ਨਾ ਨਾ ਆਪਾਂ ਨਹੀਂ ਵੇਚਦੇ ਤਾਇਆ, ਮਸ਼ੀਨ ਮਸਾਂ ਲਿਆਤੀ ਹੈਗੀ ਭੈਣ ਨੀ, ਮਸ਼ੀਨ ਵਧੀਆ ਮਿਲਦੀ ਆ।
ਉਹ ਦੇਖ ਲਓ ਭਾਈ ਸਾਈ ਤੇ
ਇੰਜਣ ਉਂਜਣ ਭੈਣ ਦਾ ਓਕੇ ਆ ਮਸ਼ੀਨ ਦਾ।
ਮਿਲਦਾ ਤਾਂ ਕੁਛ ਵੀ ਨਹੀਂ ਵਧੀਆ।
ਮੈਂ ਤਾਂ ਹੁਣ ਉਹ ਕਰਦਾ ਨਾ
ਨਾ ਨਾ ਬਾਈ ਅਸੀਂ ਵੇਚਦੇ, ਤੂੰ ਜਾ ਯਾਰ, ਇਹਦਾ ਐਵੇਂ ਬੁੜਾ ਸਾਡਾ ਦਾ ਦਿਮਾਗ ਤੇ ਬੋਲ।
ਵਗ ਜਾ।
ਆਜੂ।
ਚੱਲ ਭਾਈ, ਉਹ ਤਾਂ ਤੁਹਾਡੀ ਚੀਜ਼ ਹੈ।
ਨਾ ਨਾ ਅਸੀਂ ਵੇਚਦੇ।
ਇਹ ਕਹਿੰਦਾ ਵੇਚਦਾ ਨਹੀਂ ਆ ਕਹਿੰਦਾ।
ਇਹ ਮਾਲਕ ਹੈ?
ਮਾਲਕੀਆਂ ਸੀ ਕੋਈ ਨਾ।
ਮੈਨੂੰ ਲੱਗਦਾ ਤੂੰ ਖੁੱਚਾਂ ਦੇ ਖਾਏਗਾ।
ਉਹ ਮੈਂ ਵੀ ਕਹਾਂਗਾ ਗੁੱਚਾਂ ਦੇ।
ਫਿਰ ਤੂੰ ਖਰਚਾ ਜਦੋਂ ਬੁਲਾਇਆ ਤਾਂ ਮੈਂ ਆ,
ਫਿਰ ਮੈਂ ਤਾਂ ਹੁਣ ਇਹ ਕਹਿੰਦਾ ਬਾਗ ਜਾ, ਫਿਰ ਮੈਂ ਲੜਾਈ ਐ ਮੈਂ ਸੰਨੇ ਸੰਨੀ ਗਲ ਪਾਲਾਂ।
ਜਦੋਂ ਮਾਲਕ ਮੈਂ ਆ।
ਉਹ ਲੜਾਈ ਵਾਲੀ ਚੀਜ਼ ਨਹੀਂ ਲੈਂਦੇ ਹੁੰਦੇ ਯਾਰ, ਲੜਾਈ ਵਾਲੀ ਨਹੀਂ ਵਫਾ ਕਰਦੀ।
ਕਰਦੀ ਤਾਂ ਵਫਾ ਨਹੀਂ ਕਰਦੀ, ਉਹ ਤਾਂ ਮੈਨੂੰ ਵੀ ਪਤਾ।
ਹਾਂ ਫਿਰ ਤੂੰ ਬਈ ਲੜਾਈ ਆ ਇਹਦੇ ਵਿੱਚ, ਉਹਦੇ ਮੁੰਡਾ ਲੜੀ ਜਾਂਦਾ, ਇਹ ਲੜੀ ਜਾਂਦਾ, ਉਹ ਬਾਪੂ ਲੜੀ ਜਾਂਦਾਗਾ।
ਫਿਰ ਮੈਨੂੰ ਕਿ ਹੁਣ ਭਾਅ ਮਿਲਦੀ ਹੈਗੀ ਚੀਜ਼ ਯਾਰ, ਮੈਂ ਤਾਂ ਲੈਣੀ ਆ।
ਹੈਂ ਕਿਉਂ ਲੈਣਾ ਤੂੰ? ਹੋਰ ਲੈ ਲੈ ਭਾਵੇਂ ਪੈਸੇ ਹੀ ਲਾਉਣੇ।
ਫਰੀ ਚ ਲੈ ਜਾ,
ਫ੍ਰੀ ਚ ਕਿਉਂ ਲੈ ਜਾ ਯਾਰ, ਪੈਸੇ ਦੇਊ।
ਕੱਲਾ ਕਿਰਾਇਆ ਦੇ ਦਿਆ ਕਰੀ ਮੈਨੂੰ ਅੱਧਾ ਕ ਨਾ ਲਾ।
ਕਿਰਾਇਆ ਕਿਉਂ? ਫਿਰ ਤਾਂ ਸੌਦਾ ਹੀ ਕਰਾਂਗੇ।
ਹੈਂ,
ਫਿਰ ਮੇਰੇ ਕਰਮਾਂ ਦੀ ਮੇਰੇ ਨਾਲ ਰਹੇਗੀ ਗੱਲ।
ਹੋਰ ਤੂੰ ਯਾਰ ਉਰੇ ਆ, ਮੇਰੀ ਗੱਲ ਸੁਣ ਯਾਰ, ਉਰੇ ਆ।
ਹੁਣ ਦੇਖ ਲਾ ਓਏ ਤੂੰ ਮੁੰਡਾ ਜਿਹਾ ਦਬਾਉਂਦਾ ਦਬਾਉਂਦਾ ਮੈਂ ਤੈਨੂੰ ਕੁਛ ਨਹੀਂ, ਜੇ ਤੇਰੇ ਚਿੱਤ
ਕੀ
ਠੀਕ ਆ,
ਠੀਕ ਹੈ,
'ਚ ਹੋਵੇ ਆਹ ਵੇਚ ਕੇ ਮੈਂ ਕੁਛ ਹੋਰ ਲਿਆਉਂ।
ਲਊਂਗਾ ਤਾਂ ਹੈਗੇ ਹੁਣ ਯਾਰ ਬਾਪੂ,
ਨਾ ਨਾ
ਲੈ ਕਰ ਲਾ ਗੱਲ ਇਹਦੇ ਨਾਲ, ਇਹ ਕਹਿੰਦਾ
ਰੋੜੀ ਕੁੱਟ ਲੈਂਦਾ ਦਾਦਾ ਯਾਰ।
ਨਾ, ਰੱਖਣੀਆਂ ਰੱਖ, ਨਹੀਂ ਰੱਖਣੀ ਨਾ ਰੱਖ।
ਉਹ ਮੇਰਾ ਦਾਦਾ, ਦਾਦਾ ਦੱਸ, ਰੋੜੀ ਕੁੱਟ ਲੈਣੀ ਹੈ?
ਦਾਦਾ ਕੀ ਕਰੂ?
ਇੱਕ ਇੱਕ ਟਰਾਲਾ ਜਿਹਾ ਲੈ ਜਾਣੇ ਆ।
ਲੈ ਲੈ
ਹਾਂ, ਮਿੱਟੀ ਪਾ ਦਿਆ ਕਰਾਂਗੇ ਲੋਕਾਂ ਦੇ।
ਲੈ, ਪਤੰਦਰਾ ਚੀਜ਼ਾਂ ਦਾ ਐ ਮੰਗੀ ਜਾਂਦਾ ਜਿਵੇਂ ਟੌਫੀਆਂ ਲੈਣੀਆਂ ਹੁੰਦੀਆਂ ਨੇ ਦੁਕਾਨ ਤੋਂ।
ਹਾਂ, ਉਹ ਦਾਦਾ ਯਾਰ ਐ ਤਾਂ ਨਹੀਂ ਆਉਂਦੇ ਹੁਣ, ਤੂੰ ਮਾੜੀ ਜਿਹੀ ਸਪੋਰਟ ਤਾਂ ਕਰ ਦੇ ਮੇਰੀ।
ਸਪੋਰਟ ਕਰੀਦਾ ਜਾਣਾ ਮੈਂ ਹੋਰ।
ਹੋਰ ਕੀ ਕਰੇਗਾ ਤੂੰ?
ਹੈਂ, ਮੈਂ ਤਾਂ ਨਾ ਮੈਂ ਤਾਂ ਯਾਰ ਲੈ ਕੇ ਨਹੀਂ ਦਿੰਦਾ, ਤੂੰ ਤਾਂ ਫਾਹੇ ਡੰਗਦਾ ਜਮਾ ਮਾਰਤਾ ਜਾ, ਮੈਨੂੰ ਫਾਹਾ ਲੈਣਾ ਪਊ, ਸੱਚੀਓ ਮਰਨਾ ਪਊਗਾ, ਆਪੇ ਕੁਛ ਮਰਜ਼ੀ ਕਰਿਓ ਨਾ ਕਰਿਓ ਯਾਰ।
ਇਹ ਯਾਰ ਦਾਦਾ ਯਾਰ ਕਹਦੇ ਦੇ ਦੂਗਾ ਇਹ ਦਵਾ।
ਦਾਦਾ ਕੀ ਕਰੂਗਾ? ਸੱਜੇ ਉਨੱਤੀ ਸੌ ਚੀਜ਼ਾਂ ਲੈ ਕੇ ਵੇਚਤੀਆਂ, ਤੇਰੇ ਤਾਂ ਕੋਈ ਪਸੰਦ ਹੀ ਨਹੀਂ ਆਉਂਦੀ, ਕੱਲ ਨੂੰ ਤੂੰ ਬਹੂ ਕਹੇਗਾ ਵੀ ਇਹ
ਆ ਜਾ ਯਾਰ, ਘਰੇ ਜਾ
ਚਲੋ
ਵੇਚ ਦੇ।
ਕੇ ਰਾਏ ਕਰ ਲੈ।
ਆ ਜਾਓ, ਆ ਜਾਓ, ਆ ਜਾਓ, ਘਰੇ ਜਾ ਕੇ ਰਾਏ ਬਣਾਉਂਦੇ ਆ।
ਦਾਦਾ ਯਾਰ ਤੇਰੀ ਵੀ ਨਹੀਂ ਗੱਲ।
ਉਹ ਦਾਦਾ ਵਿਚਾਰਾ ਕੀ ਕਰ, ਦਾਦੇ ਨੇ ਤਾਂ ਬਥੇਰੀਆਂ ਚੀਜ਼ਾਂ ਲੈ ਕੇ ਦੇਤੀਆਂ।
ਪਾਣੀ ਵਾਲੀ ਟੈਂਕੀ ਤੇ ਚੜ ਕੇ ਥੱਲੇ ਛਾਲ ਮਾਰ।
ਆ ਜਾ ਟਰੱਕ ਥੱਲੇ ਆ, ਚੱਲ ਜਾ ਮਾਰ ਖੂਹ ਛਾਲ।
ਮੈਂ ਤਾਂ ਟਰੱਕ ਥੱਲੇ ਆਉਂਗਾ।
ਕਾਹਨੂੰ ਆਉਣਾ?